ਲੋ ਵੀ ਦੋਸਤੋ, ਅੱਜ ਜਾ ਰਹੇ ਹਾਂ ਅਸੀਂ ਬਾਣੀ ਦੇ, ਮੰਨਤ ਦੇ ਤੇ ਜਪ ਜੀ ਦੇ ਕੱਪੜੇ ਲੈਣ ਕੱਲ ਰਖੜੀਆਂ ਲਈ। ਤੇ ਦੇਖੋ, ਪਸੰਦ ਇਹਨਾਂ ਨੂੰ ਆਉਂਦੇ ਆ ਕਿ ਨਹੀਂ।
ਹੁਣ ਬਸ ਇੱਕ ਦਿਨ ਰਹਿ ਗਿਆ ਰੱਖੜੀਆਂ ਦਾ, ਬਸ ਕੱਲ ਦਾ।
ਹਰਦੀਪ ਨੂੰ ਤਾਂ ਪਿਛਲੇ ਵਲੌਗ 'ਚ ਕੱਪੜੇ ਬਹੁਤ ਔਖੇ ਪਸੰਦ ਆਏ ਸੀ। ਹਰਦੀਪ ਦੀ ਹਜੇ ਵੇਟ ਕਰਦੇ ਆ, ਗੱਡੀ 'ਚ ਬੈਠੇ। ਤੇ ਜੱਪੂ ਆਪਣੇ ਤਿਆਰੀ ਕਰਾਈ ਫਿਰਦੀ ਹੈ, ਕਹਿੰਦੀ ਪਾਪਾ ਸਾਂਭ ਲਓ ਡੈਪਰ, ਰਾਸਤੇ 'ਚ ਜੇ ਲੋੜ ਪੈ ਗਈ। ਲੋ, ਡਾਟਾ ਕੇਬਲ ਵੀ ਆ ਗਈ। ਕਹਿੰਦੇ ਪਿਛਲੀ ਵਾਰ ਬੈਟਰੀ ਲੋ ਹੋ ਗਈ ਸੀਗੀ, ਐਤਕੀ ਬੈਟਰੀ ਨਾ ਲੋ ਹੋਵੇ। ਜਵਾਕ ਵੀ ਐਤਕੀ ਪੂਰੇ ਫਾਰਮ 'ਚ ਲੱਗਦੇ ਆ ਵਲੌਗ ਲਈ।
ਹਾਂਜੀ।
ਆ ਮੰਨਤ ਕਹਿੰਦੀ ਹਾਂਜੀ। ਹੋਰ ਮੰਨਤ ਜੀ, ਆਪਣੀ ਆਡੀਅੰਸ ਨੂੰ ਕੁਝ ਕਹਿਣਾ ਚਾਹੋਗੇ?
ਨਹੀਂ, ਬਸ ਇਹੀ ਕਹਿਣਾ ਚਾਹੁੰਦੀ ਹਾਂ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।
ਸਾਈਜ਼ ਨਹੀਂ, ਸਬਸਕ੍ਰਾਈਬ।
ਹਾਂ, ਉਹੀ।
ਅੱਛਾ, ਹੋਰ?
ਹੋਰ ਵੀਡੀਓ ਨੂੰ ਲਾਈਕ
ਤੇ ਸ਼ੇਅਰ ਕਰਿਓ।
ਸ਼ੇਅਰ ਕਰਿਓ।
ਠੀਕ ਹੈ।
ਹਾਂਜੀ, ਬਸ ਹੁਣ ਕੱਲ ਦਾ ਦਿਨ ਰਹਿ ਗਿਆ ਦੀਵਾਲੀ।
ਜੱਪੂ, ਕੱਪੜੇ ਲੈਣੇ ਆ?
ਹਾਂ।
ਮੈਂ ਸੋਚਦਾ ਤੈਨੂੰ ਕੱਪੜੇ ਨਾ ਦਵਾਵਾਂ।
ਹਾਂ।
ਨਾ ਦਵਾਵਾਂ?
ਹਾਂ।
ਰਹਿਣ ਦਾ?
ਹਾਂ।
ਹਾਂ ਕਿ ਨਾ?
ਹਾਂ।
ਕੱਪੜੇ ਲੈਣੇ ਆ ਕਿ ਨਹੀਂ ਲੈਣੇ?
ਹਾਂ।
ਲੈਣੇ ਆ?
ਹਾਂ।
ਰਹਿਣ ਦੇ ਲੈਣ ਨੂੰ।
ਨਹੀਂ, ਨਹੀਂ ਆਇਆ।
ਹਾਂ, ਹੁਣ ਸਹੀ ਬੋਲੀ ਆ। ਹਾਂ ਬਈ ਬਾਣੀ, ਤੂੰ ਵੀ ਕੱਪੜੇ ਲੈਣੇ ਆ? ਠੀਕ ਆ। ਯਾਰ, ਮੈਨੂੰ ਕੋਈ ਕੱਪੜੇ ਲੈ ਕੇ ਨਹੀਂ ਦਿੰਦਾ ਹੈਗਾ ਯਾਰ।
ਮੈਂ ਉਹਨੂੰ ਲੈ ਕੇ ਦੂੰਗਾ।
ਕਦੋਂ?
ਕੱਲ।
ਕੱਲ? ਚੱਲ, ਕੱਲ ਲੈ ਦੀ ਤੂੰ।
ਹੁਣ ਪਤਾ ਕਿਹਨੇ ਦੇਣੇ ਕੱਪੜੇ?
ਦੁਬਾਰਾ ਜੀ ਬੋਲ, ਕੀ ਕਹਿੰਨੀ ਆ?
ਮੈਂ ਕੱਪੜੇ ਦੇ ਦੂੰਗਾ।
ਅੱਛਾ, ਤੂੰ ਮੈਨੂੰ ਕੱਪੜੇ ਲੈ ਦੇਂਗਾ?
ਹਾਂ।
ਓ ਸੋ ਸਵੀਟ। ਚੱਲ ਫਿਰ ਪਾਰੀ ਕਰ ਦੇ ਖੁਸ਼ੀ। ਕਿਆ ਬਾਤ ਹੈ। ਲੋ ਜੀ, ਹਰਦੀਪ ਕੌਰ ਆ ਗਈ ਆ ਤੇ ਮੈਨੂੰ ਕਹਿ ਰਹੀ ਹੈ ਬਾਹਰ ਨਿਕਲ ਕੇ ਲੌਕ ਲਾ ਲਓ, ਆਪ ਨਹੀਂ ਲੌਕ ਲਾਉਣਾ ਇਹਨੇ। ਚਲੋ, ਮੈਂ ਆਉਣਾ ਜੀ ਲੌਕ ਲਾ ਕੇ। ਠੀਕ। ਲੋ ਜੀ, ਹਰਦੀਪ ਵੀ ਆ ਗਈ ਆ। ਚੱਲੇ ਆ ਹੁਣ ਮੰਨਤ, ਬਾਣੀ, ਜਪ ਜੀ ਦੇ ਕੱਪੜੇ ਲੈਣ। ਡਿਸਾਈਡ ਕਰਦੇ ਆ ਕਿੱਥੋਂ ਲੈਣੇ ਆ। ਹਾਂ ਵੀ ਹਰਦੀਪ ਕੌਰ।
ਹਾਂਜੀ।
ਕਿੱਥੋਂ ਕੱਪੜੇ ਖਰੀਦਣੇ ਆ?
ਕਿੱਥੋਂ ਲਈਏ?
ਨਾਨੀ।
ਦੱਸੋ।
ਉੱਥੇ ਹੀ ਵੇਖ ਲਈਏ ਜਿੱਥੋਂ ਉਹਨਾਂ ਨੂੰ ਕੁੜਤੇ ਲਿਆ ਕੇ ਦਿੱਤੇ ਸੀਗੇ, ਜਵਾਕਾਂ ਨੂੰ ਸੂਟ ਲਿਆ ਕੇ ਦਿੱਤੇ ਸੀ, ਸੋਨੀ ਦੇ ਘਰ ਕੋਲੋਂ।
ਸੋਨੀ ਦੇ ਘਰ ਕੋਲੋਂ ਕੱਪੜੇ, ਉਧਰ ਗੱਡੀ ਨਹੀਂ ਜਾਣੀ ਫਿਰ।
ਫਿਰ ਤੁਸੀਂ ਦੇਖੋ ਕਿੱਥੇ ਜਾਣਾ।
ਚਲੋ।
ਕੈਂਸਲ, ਕੈਂਸਲ, ਕੈਂਸਲ ਕਰੇ।
ਚੱਲਦੇ ਆ। ਉਧਰ ਹੀ ਪਾ ਕੇ ਦੇਖ ਲੈਂਦੇ ਆ, ਕਮਰਾ ਮਿਲ ਜਾਣਾ।
ਕਿੱਧਰ?
ਜਿੱਧਰ ਕਹਿ ਰਹੀ ਆ। ਗੱਡੀ ਦੀ ਲੱਭ ਲਵਾਂਗਾ ਜਗ੍ਹਾ, ਨਹੀਂ ਤਾਂ ਮੈਂ ਗੱਡੀ 'ਚ ਬੈਠ ਜਾਊਂਗਾ।
ਨਹੀਂ, ਤੁਸੀਂ
ਨਹੀਂ, ਮੈਂ ਪਾਪਾ ਦੇ ਨਾਲ ਗੱਡੀ 'ਚ ਬੈਠ ਜੂ ਫਿਰ।
ਉਹ ਜਵਾਕਾਂ ਦੇ ਤਾਂ ਵਧੀਆ ਨਹੀਂ ਹੋਣੇ ਕੱਪੜੇ।
ਵਧੀਆ ਨਹੀਂ ਹੋਣੇ? ਕਿਉਂ, ਉਹਨਾਂ ਨੂੰ ਲੈ ਕੇ ਤਾਂ ਦਿੱਤੇ ਆ। ਉਹ ਤਾਂ ਜੇ ਆਪਾਂ ਪੈਂਟ ਵਾਲੇ ਕਵਾਂਗੇ, ਪੈਂਟ ਨਾਲ ਟੌਪ ਵਗੈਰਾ, ਫਿਰ ਵਧੀਆ।
ਪੈਂਟ ਨਾਲ ਸ਼ਰਟ ਲੈਣੀ ਹੈ ਇਹਨਾਂ ਲਈ ਐਤਕੀ।
ਫਿਰ ਸਾਈਕਲ ਵਾਲੇ ਤੇ ਚੱਲਦੇ ਆ।
ਉਹ ਸਾਈਕਲ ਚਲਾਉਣ ਦਊਗਾ?
ਸਾਈਕਲ, ਸਾਈਕਲ।
ਅੱਛਾ, ਸਾਈਕਲ।
Model town.
ਮੈਂ ਕਿਹਾ ਸਾਈਕਲ ਵਾਲੇ ਦੇ। ਮੈਂ ਕਿਹਾ ਸ਼ਾਇਦ।
ਤੋੜ ਤੇ ਅਰੇ ਤੇ ਪਿੱਛੇ।
ਮੰਨਤ।
ਹਾਂਜੀ।
ਫਿਰ ਕਿੱਥੋਂ ਲਈਏ ਕੱਪੜੇ ਤੇਰੇ ਯਾਰ?
ਸਾਈਕਲ ਵਾਲੇ ਤੇ ਮੰਮਾ ਨੇ ਕਿਹਾ ਵਾ।
ਮੰਮਾ ਨੇ ਤਾਂ ਦੋ ਆਪਸ਼ਨਾਂ ਦਿੱਤੀਆਂ ਨੇ।
ਇੱਕ ਦੂਆ ਵਾਲਾ ਵਾ, ਦੂਆ ਵਾਲਾ ਕੁਲਜੀਤ ਉਹਨਾਂ ਦੇ ਘਰ ਕੋਲ, ਉਹਨਾਂ ਤੋਂ ਲੈ ਲਈਏ ਆਪਾਂ, ਕੁਲਜੀਤ ਦੀ ਉਹਨਾਂ ਦੇ ਘਰ ਕੋਲੋਂ, ਜਿਹੜਾ ਉਹਨਾਂ ਦੇ ਨਾਲ ਦੀ ਗਲੀ ਆ।
ਦੂਆ ਨੂੰ ਦੁਆਵਾਂ ਦੇਣੀਆਂ ਪੈਣੀਆਂ ਪਹਿਲਾਂ 20 ਵਾਰ, ਫਿਰ ਜਾ ਕੇ ਉਹਨੇ ਕੱਪੜੇ ਦੇਣੇ ਆ। ਚਲੋ ਚੱਲਦੇ ਆ ਫਿਰ ਆਪਾਂ ਦੂਆ ਵਾਲੇ ਦੀ।
ਖਿੱਚ ਲਓ ਇੱਕ ਅੱਧੀ।
ਫੋਟੋ ਖਿੱਚ ਕੇ ਕੀ ਕਰਨਾ? ਫੋਟੋ ਖਿਚਵਾਈਏ ਦੋਨੋਂ। ਆ ਲੈ, ਰੁੱਸ ਗਈ ਇਹ ਤਾਂ ਫੋਟੋ ਦੇ ਨਾਂ ਤੇ। ਫੋਟੋ ਖਿਚਵਾਈਏ ਦੋਨੋਂ। ਕਿੱਦਾਂ ਮਾ ਜੱਸੀ ਗਿੱਲ ਦਾ ਗਾਣਾ ਉਹ?
ਫੋਟੋ ਖਿਚਵਾਈਏ। ਚਿਕਨ ਪਕੌੜਾ ਖਾਣ ਨੂੰ ਜੀ ਕਰਦਾ।
ਓਹੋ।
ਮੰਮਾ।
ਚਿਕਨ ਪਕੌੜਾ।
ਹੁੰਦੇ ਹੋਏ ਤਾਂ ਉਹਨਾਂ ਦੇ ਘਰੇ ਖਾ ਕੇ ਆਵਾਂਗੇ।
ਕੋਈ ਗੱਲ ਨਹੀਂ। ਅੱਛਾ, ਰਾਤ ਨੂੰ ਜਾਣਾ?
ਫ੍ਰੀ ਜੇ ਟਾਈਮ ਚੱਲਾਂਗੇ।
ਹਾਂ।
ਚਲੋ ਫਿਰ ਮਿਲਦੇ ਆ ਦੋਸਤੋ ਹੁਣ ਆਪਾਂ ਬ੍ਰੇਕ ਤੋਂ ਬਾਅਦ ਸ਼ਾਪ ਤੇ।
ਬ੍ਰੇਕ ਤੋਂ ਬਾਅਦ।
ਠੀਕ ਹੈ ਜੀ।
ਜਦ ਤੱਕ ਲਈ ਬਾਏ ਬਾਏ।
ਓਨੇ ਟਾਈਮ ਲਈ ਬਾਏ ਬਾਏ।
ਟਾਟਾ, ਸੀ
ਬਸ ਥੋੜੀ ਦੇਰ ਲਈ ਬਾਏ ਬਾਏ।
ਲੋ ਜੀ, ਪਹੁੰਚ ਗਏ ਆ ਹੁਣ ਆਪਾਂ ਸ਼ਾਪ ਤੇ। ਤੇ ਦੇਖੋ ਹੁਣ ਇੱਥੇ ਲੱਗਦਾ ਕਿੰਨਾ ਟਾਈਮ।
ਮੰਮਾ, ਤੇ ਦਾਇਆ ਗੋਡੀ ਚੱਕ ਤੇ ਤੈਨੂੰ ਭੱਜ ਕੇ।
ਜਿਹੜਾ ਮੈਂ ਤੁਹਾਨੂੰ ਕਲਰ ਕਿਹਾ ਸੀ, ਉਹ ਕਿਹੜਾ ਵਾ?
ਉਹ ਆ ਪਿਆ।
ਭਾਜੀ, ਇਹ ਚ ਮਿਲ ਜੂ? ਉਹ ਤਾਂ ਸੋਹਣੀ ਲੱਗਦੀ ਹੈ। ਇਹ ਚ ਥੋੜੀ।
ਹਾਂਜੀ, ਹੈ ਸੂਟ ਲੈਣਾ? ਲੈ ਦਿੰਨੇ ਆ। ਠੀਕ ਆ, ਪਹਿਲਾਂ ਮੰਨਤ ਬਾਣੀ ਲੈ ਦਈਏ, ਫਿਰ ਤੈਨੂੰ ਲੈ ਦਿੰਨੇ ਆ। ਠੀਕ ਆ? ਰੁੱਸ ਗਈ? ਹੂੰ।
ਦੇਖਦੇ ਆ ਕਲਰ।
ਠੀਕ ਆ।
ਬੋਲੋ।
ਪਾਪਾ, ਉਹ ਤੂੰ ਤਾਂ ਹੈ।
ਸੂਟ ਲੈਣੇ ਆ?
ਹਾਂ।
ਲੈ ਦਿੰਦੇ ਆ, ਹੁਣੇ ਲੈ ਕੇ ਦਿੰਦੇ ਆ। ਨਹੀਂ ਲੈਣਾ ਤੇ ਲੈ ਕੇ ਦਿੰਦਾ।
ਉਹ ਜੀ ਦੋਸਤੋ, ਸ਼ੋਪਿੰਗ ਹੋ ਗਈ ਆ ਆਪਣੀ ਕੰਪਲੀਟ। ਹੁਣ ਆਪਾਂ ਚੱਲਦੇ ਹਾਂ ਘਰ ਨੂੰ ਜਾਂ ਕਿਤੇ ਹੋਰ, ਉਹ ਦੇਖਦੇ ਹਾਂ।
ਲੋ ਜੀ, ਕੱਪੜੇ ਅਸੀਂ ਖਰੀਦ ਲਏ ਆ, ਹੁਣ ਅਸੀਂ ਚੱਲੇ ਆ ਕਿੱਧਰ?
ਅਹਿਮਦਗੜ੍ਹ।
ਹਾਂਜੀ, ਤੇ ਉਹ ਕਿਉਂ ਚੱਲੇ ਆ, ਇਹ ਤੁਹਾਨੂੰ ਉੱਥੇ ਪਹੁੰਚ ਕੇ ਦਿੰਨੇ ਆ ਸਰਪ੍ਰਾਈਜ਼।
ਯੈਸ।
ਸਾਡੇ ਚਰਨ ਆ ਗਏ।
ਇਹ ਮੇਰਾ ਫੋਨ ਬੰਦ ਹੋ ਗਿਆ ਤੇ ਇਹ ਨਾਲ ਸੁੱਜ ਗਈ।
ਆ ਬੰਦ ਹੈ।
ਲਓ ਜੀ, ਹੁਣ ਤੋਂ ਹੋ ਗਿਆ ਸ਼ੁਰੂ। ਇਹ ਖਾਲੀ ਕਰਨ ਦਾ।
ਉਹਨਾਂ ਨੇ ਉਹ ਦੋ ਕਰਤੀ, ਇੱਕ ਉਹਨੇ ਮੰਨਤੀ, ਇੱਕ ਉਹਨੇ ਮੰਨਤੀ ਨਾ, ਏਦਾਂ ਕਿੱਦਾਂ?
ਅਰੇ ਤੋ ਅਰੇ ਤਨੂੰ ਅਰੇ ਤੋ ਐਵੇਂ ਰੱਖੀ ਹੈ ਇਹ ਪਿੱਛੇ ਚਲੋ ਐਵੇਂ ਨੂੰ ਐਵੇਂ ਅਭੀ ਹੈ ਨਾ।
ਚਲਾਉਣੀ ਹੈਗੀ।
ਅਰੇ ਤੋ ਐਵੇਂ ਨੂੰ ਪਿੱਛੇ ਨੂੰ ਨਾ ਕਿੱਥੇ ਯਾਨੀ ਨੂੰ ਪਹਿਲਾਂ ਆਪ ਖਾਵਾ ਨਾ ਅਬ ਡੰਡਾ
ਨਾ ਚਲਾਉਣਾ।
ਤੋੜਦੀ।
ਮੈਂ ਬਾਪੂ ਇਹਨੂੰ ਪਿੱਛੇ ਰਹਿਣਾ ਐਵੇਂ।
ਮੈਨੂੰ ਵੀਡੀਓ ਬਣਾ ਦਿੱਤਾ ਬੰਦ ਹੀ ਪਈ ਆ ਜੀ। ਹੱਥ ਪੁੱਠਾ ਕਰ ਲਓ ਨਾ। ਹਾਂ।
ਇਹ ਸੀ ਦੋਸਤੋ ਆਪਣਾ ਸਰਪ੍ਰਾਈਜ਼। ਦੀਦੀ ਹੁਣਾਂ ਨੇ ਕਰਾਏ ਸੀ ਆਪਰੇਟ, ਜਿਹਦੇ ਕਰਕੇ ਉਹ ਹਜੇ ਟਰੈਵਲ ਨਹੀਂ ਕਰ ਸਕਦੇ ਸੀ, ਅਤੇ ਅਸੀਂ ਆਪ ਖੁਦ ਆ ਗਏ ਰੱਖੜੀ ਬਣਾਉਣ ਦੀਦੀ ਤੋਂ, ਨਾਲ ਦੇਣ ਉਹਨਾਂ ਨੂੰ ਸਰਪ੍ਰਾਈਜ਼।
ਇੱਥੇ ਹੈਗੀ ਆ।
ਬਾਣੀ ਬੰਨੀ ਨਹੀਂ ਜਾਂਦੀ ਗੱਠ। ਉਹ ਬੰਤੀ ਓਏ ਬੰਤੀ।
ਤੁਸੀਂ ਮਾਰ ਲਓ। ਐਡੀ ਜੁੱਠੀ ਕਰਾਤੀ।
ਏਦਾਂ ਹੀ।
ਨਹੀਂ, ਉਹ ਅਲੇ।
ਸਕੋ ਤਾਂ ਤੁਸੀਂ ਲੈਣੇ ਸੀਗੇ, ਤੁਸੀਂ ਉਹਨੂੰ ਦਿੱਤਾ।
ਕਹਿੰਦੀ ਉਹ ਤੁਸੀਂ ਲੈਣੇ ਸੀ।
ਕਹਿੰਦਾ ਕੀ ਹੋ ਗਿਆ?
ਕੋਈ ਨਾ, ਕੋਈ ਨਾ, ਬਣਾਓ, ਬਾਅਦ ਚ ਕਰਾਂਗੇ।
ਬਸ।
ਮੋੜੀ ਬੰਨਦੇ ਹੁਣ ਨਾ ਧਾਗਾ।
ਮੋੜੀ ਬੰਨ
ਮੰਨਾ ਉਹ ਚ ਅੱਧਾ ਪੀਸ ਪਈ। ਇਹਨੂੰ ਦੇ ਅੱਧਾ ਪੀਸ ਥੋੜਾ ਜਿਹਾ।
ਮੈਂ ਲੈ ਕੇ ਆਵਾਂ? ਮੰਮਾ, ਮੈਂ ਲੈ ਕੇ ਆਵਾਂ?
ਜ਼ਿਆਦਾ ਵੱਡਾ ਨਹੀਂ।
ਕੀ ਮੋੜੀ?
ਬੜਾ ਥੋੜਾ ਜਿਹਾ ਬਸ ਅੱਧਾ ਰੱਖਿਓ।
ਅੱਛਾ।
ਆ ਕੇ ਦੱਸ ਦਿਓ। ਇਹ ਜੀ ਥੋੜਾ ਜਿਹਾ।
Very good. ਲਓ, ਹੈਪੀ ਬਰਥਡੇ।
ਹੋ ਗਿਆ। Happy birthday.
ਲੋ ਜੀ ਦੋਸਤੋ, ਮੌਸਮ ਹੋ ਗਿਆ ਅੱਜ ਪੂਰਾ ਘੈਂਟ। ਕੱਲ ਹੋ ਗਏ ਸੀ ਅਸੀਂ ਲੇਟ ਥੋੜਾ ਜਿਹਾ ਜ਼ਿਆਦਾ, ਤੇ ਹਨੇਰੇ ਦੇ ਵਿੱਚ ਮੈਂ ਵੈਸੇ ਹੀ ਡਰਦੇ ਨੇ ਬਣਾਈ ਨਹੀਂ ਵੀਡੀਓ ਵਾਪਸੀ ਦੀ ਤੇ ਦੀਦੀ ਤੋਂ ਘਰ ਆਉਂਦੇ ਦੀ। ਤਾਂ ਮੈਂ ਕਿਹਾ ਹੁਣ ਸਵੇਰੇ ਦੱਸ ਦਈਏ ਤੁਹਾਨੂੰ ਕਿ ਅੱਜ ਆਪਾਂ ਨਵਾਂ ਵਲੌਗ ਬਣਾਵਾਂਗੇ ਰੱਖੜੀ ਤੇ। ਤੇ ਇਹ ਆਪਾਂ ਕਰ ਦਾਂਗੇ ਅੱਜ ਕੱਲ ਵਾਲਾ ਵਲੌਗ ਅਪਲੋਡ, ਜਿਹਦੇ ਵਿੱਚ ਸ਼ੋਪਿੰਗ ਤੇ ਦੀਦੀ ਨੂੰ ਸਰਪ੍ਰਾਈਜ਼ ਜੋ ਦਿੱਤਾ ਉਹਦੀ ਵੀਡੀਓ ਆ। Thank you, subscribe, like, comment ਜ਼ਰੂਰ ਕਰਿਓ। ਓਕੇ ਬਾਏ, ਮਿਲਦੇ ਆ ਨਵੇਂ ਬਲੌਗ ਤੇ ਰਕਸ਼ਾ ਬੰਧਨ ਦੇ।